ਅੱਜ ਦੇ ਦਿਨ ਇਸ ਕੁੜੀ ਦੀ ਬਰਾਤ ਆਣੀ ਸੀ, ਪਰ ਇਹਨਾਂ ਦਾ ਸਾਰਾ ਪਰਿਵਾਰ ਥਾਣਿਆਂ ਦੇ ਚੱਕਰ ਕੱਟ ਰਿਹਾ ਹੈ। ਬੁਢਲਾਡਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕੁੜੀ ਅਤੇ ਮੁੰਡੇ ਦਾ ਵਿਆਹ ਤੈਅ ਹੋ ਗਿਆ, ਪਰ ਵਿਆਹ ਤੋਂ ਮਹਿਜ਼ 2 ਦਿਨ ਪਹਿਲਾਂ ਕੁੜੀ ਵਾਲਿਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੁੰਡੇ ਵਾਲਿਆਂ ਨੇ ਸਾਡੇ ਤੋਂ ਇੱਕ ਮੋਟਰਸਾਈਕਲ ਅਤੇ ਕੜਾ ਪਾਉਣ ਦੀ ਗੱਲ ਕਹੀ ਹੈ ਅਤੇ ਨਾਲ ਹੀ ਹੁਣ ਦਾਜ ਦਹੇਜ ਦਾ ਮਾਮਲਾ ਉਹ ਦਰਜ ਕਰਵਾਉਣਾ ਚਾਹੁੰਦੇ ਨੇ। ਹਾਲਾਂਕਿ ਦੂਜੇ ਪੱਖ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਮੁੰਡੇ ਵਾਲੇ ਆਖਦੇ ਨੇ ਕਿ ਅਸੀਂ ਇਹੋ ਜਿਹੀ ਕੋਈ ਡਿਮਾਂਡ ਨਹੀਂ ਕੀਤੀ, ਸਗੋਂ ਕੁੜੀ ਵਾਲੇ ਹੀ ਸਾਨੂੰ ਹਰ ਰੋਜ਼ ਫੋਨ ਕਰਕੇ ਪੁੱਛਦੇ ਸੀ ਕਿ ਜੇਕਰ ਤੁਸੀਂ ਕੁਝ ਲੈਣਾ ਹੈ ਤਾਂ ਸਾਨੂੰ ਦੱਸੋ। ਇਸ ਦੇ ਵਿਚਾਲੇ ਹੀ ਵਿਚੋਲਣ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਜਿਸ ਦਾ ਕਹਿਣਾ ਸੀ ਕਿ ਅਸੀਂ ਕੁੜੀ ਨੂੰ ਲਿਜਾਣ ਨੂੰ ਤਿਆਰ ਹਾਂ, ਪਰ ਇਹ ਮੁੰਡੇ ਵਾਲਿਆਂ ਦੇ ਖਿਲਾਫ ਹੁੰਦੇ ਜਾ ਰਹੇ ਨੇ ਅਤੇ ਕੁੜੀ ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਕੁੜੀ ਨਹੀਂ ਤੋਰਨੀ, ਸਗੋਂ ਜਿਹੜਾ ਵੀ ਖਰਚਾ ਉਹਨਾਂ ਦੇ ਕਰਕੇ ਹੋਇਆ ਉਹ ਸਾਨੂੰ ਦਿੱਤਾ ਜਾਵੇ। ਇਹ ਮਾਮਲਾ ਹੋਰ ਵੀ ਪੇਚੀਦਾ ਹੁੰਦਾ ਜਾ ਰਿਹਾ ਹੈ, ਕਿਉਂਕਿ ਕੁਝ ਲੋਕ ਇੱਥੇ ਮੌਜੂਦ ਕੁੜੀ ਤੇ ਹੀ ਸ਼ੱਕ ਕਰ ਰਹੇ ਸੀ ਕਿ ਉਹੀ ਨਹੀਂ ਵਿਆਹ ਕਰਵਾਉਣਾ ਚਾਹੁੰਦੀ, ਜਿਸ ਦੇ ਚਲਦੇ ਹੋਏ ਪਰਿਵਾਰ ਇੰਜ ਕਰ ਰਿਹਾ ਹੈ। ਪਰ ਇੱਧਰ ਕੁੜੀ ਵਾਲਿਆਂ ਦੇ ਵੱਲੋਂ ਕਿਹਾ ਗਿਆ ਕਿ ਮੁੰਡੇ ਵਾਲਿਆਂ ਨੇ ਐਨ ਟਾਈਮ ਤੇ ਸਾਡੇ ਤੋਂ ਦਹੇਜ ਮੰਗਿਆ। ਜਿਹੜੇ ਲੋਕ ਅੱਜ ਇਦਾਂ ਕਰ ਰਹੇ ਨੇ, ਉਹ ਆਉਣ ਵਾਲੇ ਸਮੇਂ 'ਚ ਸਾਨੂੰ ਕਿੰਨਾ ਦੁਖੀ ਕਰਨਗੇ, ਇਹ ਸੋਚ ਕੇ ਹੀ ਅਸੀਂ ਇਸ ਘਰ ਦੇ ਵਿੱਚ ਆਪਣੀ ਧੀ ਨੂੰ ਵਿਆਹੁਣਾ ਨਹੀਂ ਚਾਹ ਰਹੇ। ਪਰਿਵਾਰਕ ਮੈਂਬਰਾਂ ਅਤੇ ਵਿਚੋਲਣ ਦੀ ਗੱਲ ਸੁਣਨ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੈ, ਕੌਣ ਸੱਚ ਬੋਲ ਰਿਹਾ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਦੱਸ ਦਈਏ ਕਿ ਇਹ ਸਾਰਾ ਮਾਮਲਾ ਪੁਲਿਸ ਦੇ ਕੋਲ ਪਹੁੰਚ ਚੁੱਕਿਆ ਹੈ, ਪਰ ਇਹ ਕੁੜੀ ਜਿਸ ਦਾ ਅੱਜ ਵਿਆਹ ਹੋਣਾ ਸੀ 14 ਤਰੀਕ ਨੂੰ, ਉਹ ਕੁੜੀ ਅੱਜ ਆਪਣੇ ਹੀ ਘਰ ਬੈਠੀ ਹੈ। ਘਰ ਦੇ ਵਿੱਚ ਸਾਰੇ ਰਿਸ਼ਤੇਦਾਰ ਪਹੁੰਚ ਚੁੱਕੇ ਸੀ, ਕੜਾਹੀ ਧਰ ਦਿੱਤੀ ਗਈ ਸੀ, ਸ਼ਗਨਾਂ ਵਾਲੀ ਮਠਾਈ ਬਣ ਰਹੀ ਸੀ, ਪਰ ਐਨ ਇਸ ਦੇ ਵਿਚਾਲੇ ਇਹ ਸਭ ਕੁਝ ਹੋ ਜਾਣਾ ਬੇਹੱਦ ਹੀ ਮਾੜਾ ਹੈ।
ਨਾਮ ਗਗਨਜੀਤ ਕੌਰ ਹੈ ਜੀ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ ਜੀ। ਸਾਡੀ ਕੁੜੀ ਹੈ ਜੀ, ਮੇਰੇ ਜੇਠ ਦੀ ਕੁੜੀ ਹੈ ਜੀ। 14 ਤਰੀਕ ਦੀ ਕੁੜੀ ਦੀ ਬਰਾਤ ਆਉਣੀ ਸੀਗੀ। ਸਾਨੂੰ 12 ਤਰੀਕ ਨੂੰ ਫੋਨ ਆਉਂਦਾ ਜੀ ਸਹੁਰਿਆਂ ਦਾ, ਕਹਿੰਦੇ ਵੀ ਇੱਕ ਮੋਟਰਸਾਈਕਲ ਚਾਹੀਦਾ, ਵੀ ਇੱਕ ਤੋਲੇ ਦਾ ਕੜਾ ਚਾਹੀਦਾ ਜੀ। ਕੁੜੀ ਖਿਆਲਾ ਕਲਾਂ ਮੰਗੀ ਹੋਈ ਸੀਗੀ ਜੀ। ਮੁੰਡੇ ਦਾ ਨਾਮ ਮਨਦੀਪ ਸਿੰਘ ਹੈ ਜੀ, ਪਿਓ ਦਾ ਨਾਮ ਰਾਜ ਸਿੰਘ ਹੈ ਜੀ। ਸਵੇਰ ਦੇ ਅਸੀਂ ਪੁਲਿਸ ਕਾਰਵਾਈ ਕਰੀਏ, ਜਦੋਂ ਅਸੀਂ ਆ ਗਏ ਸਾਡਾ ਘਰੇ ਕਿਸੇ ਨੇ ਪੰਚਾਇਤ ਨੇ ਨਹੀਂ ਸਾਡਾ ਨਿਬੇੜਿਆ ਜੀ। ਜਦੋਂ ਅਸੀਂ ਥਾਣੇ 'ਚ ਆਏ, ਸਵੇਰ ਦੇ ਅਸੀਂ ਥਾਣੇ 'ਚ ਆ ਰਹੇ, ਕਿਸੇ ਨੇ ਸੁਣਵਾਈ ਨਹੀਂ ਕਰੀ ਜੀ ਸਾਡੀ।
ਹੁਣ ਪਰਚਾ ਦਰਜ ਹੋਇਆ ਨਹੀਂ ਉਹਨਾਂ ਦੇ?
ਨਹੀਂ, ਕੁਝ ਨਹੀਂ ਹੋਇਆ ਜੀ। ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ, ਸਾਡੀ ਕੁੜੀਆਂ ਨੂੰ ਇਨਸਾਫ ਜ਼ਰੂਰੀ ਦਿਵਾਓ ਜੀ।
ਮੁੰਡੇ ਦੀ ਮਾਂ ਆ ਗਈ ਜੀ ਤੇ ਸਾਡੇ ਦਾਜ ਪਿੱਛੇ ਅਸੀਂ ਕੋਈ ਮੰਗ ਨਹੀਂ ਸਾਡੀ, ਅਸੀਂ ਵੀ ਧੀਆਂ ਵਾਲੇ ਆ। ਅਸੀਂ ਇਹ ਗੱਲ ਕਹੀ ਵੀ ਜਿਹਨੇ ਧੀ ਦਿੱਤੀ ਸਭ ਕੁਝ ਦਿੱਤਾ।
ਫਿਰ ਲੜਕੀ ਵਾਲੇ ਕਿਉਂ ਆਰੋਪ ਲਗਾ ਰਹੇ ਜੀ ਤੁਹਾਡੇ ਤੇ ਵੀ?
ਇਹ ਜੀ ਸਾਨੂੰ ਵੀ ਪਰੇਸ਼ਾਨ ਕਰ ਰਹੇ ਨੇ ਦਾਰੂ ਪੀ ਕੇ। ਹੱਥ ਨੇ ਰੋਜ਼ ਡੇਲੀ ਫੋਨ ਲਾਉਂਦਾ, ਦੱਸੋ ਤੁਹਾਡੀ ਕੀ ਮੰਗ ਆ, ਦੱਸੋ ਤੁਹਾਡੀ ਕੀ ਮੰਗ ਆ। ਅਸੀਂ ਇਹ ਗੱਲ ਕਹੀ ਆ ਵੀ ਭਾਈ ਵਿਚੋਲੇ ਨੂੰ ਪਤਾ, ਸਾਨੂੰ ਕੋਈ ਪਤਾ ਨਹੀਂ, ਨਾ ਸਾਡੀ ਮੰਗ ਹੈਗੀ ਆ, ਨਾ ਅਸੀਂ ਤੁਹਾਡਾ ਮੰਗ ਕਰੀਏ।
ਵੀ ਮੇਰੇ ਵੀ ਧੀ ਹੈਗੀ, ਅਸੀਂ ਵੀ ਧੀਆਂ ਵਾਲੇ ਹਾਂ।
ਹਾਂਜੀ।
ਮਸਲਾ ਕੋਈ ਵੀ ਹੈ ਜੋ ਧਿਆਨ ਚ ਆਉਂਦਾ ਹੈ। ਹੁਣ ਕੁੜੀ ਦਾ ਪਰਿਵਾਰ ਵਿਚਾਰਾ ਅੱਜ ਕੜਾਹੀ ਚੜੀ ਹੈ, ਕੋਈ ਇਹੋ ਜਿਹਾ ਬੰਦਾ ਹੋਊਗਾ ਜੋ ਥਾਣੇ 'ਚ ਰੁਲਦਾ ਹੋਵੇ? ਕਿਹਦਾ ਜੀ ਕਰਦਾ ਜੀ, ਦੱਸੋ? ਬਿਨ ਗੱਲ ਤੋਂ ਤਾਂ ਕੋਈ ਗੱਲ ਹੁੰਦੀ ਨਹੀਂ। ਜੇ ਇਹਨਾਂ ਨੇ ਮੰਗ ਕੀਤੀ ਹੈ ਦਾਜ ਦੀ, ਉਹ ਘੱਟੋ ਘੱਟ ਮੋਹਤਬਰ ਬੰਦੇ ਨੇ ਪੰਜ ਸੱਤ ਇਹਨਾਂ ਦੇ, ਦੱਸ ਰਹੇ ਨੇ ਵੀ ਹਾਂ ਜੀ ਹੋਈ ਹੈ ਦਾਜ ਦੀ ਮੰਗ, ਤੇ ਵਿਚੋਲਣ ਕਹਿੰਦੀ ਹੈ ਵੀ ਮੋਟਰਸਾਈਕਲ ਦਿਓ, ਕੜਾ ਛਾਂਪ ਪਾਓ, ਅਸੀਂ ਫੇਰ ਮਤਲਬ ਨਹੀਂ ਮੈਂ ਆਪਦੀ ਕੁੜੀ ਤੱਕ ਰਿਸ਼ਤਾ ਦੇ ਦੇਣੀ ਹੈ, ਤੁਸੀਂ ਨਹੀਂ ਤੋਰਦੇ। ਦੇਖੋ ਜੀ, ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੇ ਨਾ, ਘਟਨਾਵਾਂ ਵਾਪਰਦੀਆਂ ਨੇ, ਉਹ ਐਵੇਂ ਨਹੀਂ ਹੁੰਦੀਆਂ। ਇਹ ਜੀ ਕਿਹਦਾ ਕਰਦਾ ਜੀ ਇੱਥੇ ਪੁਲਿਸ ਥਾਣੇ 'ਚ ਰੁਲੇ ਅੱਜ ਦੇ ਦਿਨ? ਉਹਨਾਂ ਨੂੰ ਪੁੱਛ ਕੇ ਦੇਖੋ ਜਿਹਦੀ ਅੱਜ ਲੜਕੀ ਘਰੇ ਬੈਠੀ ਹੈ। ਵਿਚਾਰੇ ਗਰੀਬ ਬੰਦੇ ਨੇ ਉਹ, ਅੱਜ ਉਹਨੇ ਕਿੱਥੇ ਤੁਰ ਜਾਣਾ ਸੀ ਵਿਚਾਰੀ ਨੇ ਪਰਸੋਂ ਨੂੰ, ਰੰਗਣ 'ਚ ਭੰਗਣ ਪੈ ਗਈ। ਉਹ ਵਿਚਾਰੇ ਕਿੱਥੋਂ ਉਹਨੂੰ ਵਿਆਹੁਣਗੇ, ਕੀ ਦੇਣਗੇ, ਜਦੋਂ ਉਹਨਾਂ ਕੋਲ ਕੁਝ ਹੈ ਨਹੀਂ, ਦਿਹਾੜੀਦਾਰ ਬੰਦੇ ਨੇ ਜੀ ਉਹ। ਇਸ ਤਰ੍ਹਾਂ ਦੀ ਜਿਹੜੀ ਦਾਜ ਦੀ ਪ੍ਰਥਾ ਨਾ ਜੀ ਬਹੁਤ ਮਾੜੀ ਚੀਜ਼ ਹੈ, ਖਤਮ ਹੋਣੀ ਚਾਹੀਦੀ ਹੈ। ਸਖਤ ਤੋਂ ਸਖਤ ਇਹਨਾਂ ਪ੍ਰੋਟੈਕਸ਼ਨ ਹੋਣੇ ਚਾਹੀਦੇ ਨੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਦਾਜ ਵਿਰੋਧੀ ਪ੍ਰਥਾ ਖਤਮ ਕਰੋ। ਜਿਹੜੇ ਦਾਜ ਮੰਗਦੇ ਨੇ ਤੇ ਸਖਤ ਤੋਂ ਸਖਤ ਪਰਚੇ ਦੇ ਧਾਰਾਵਾਂ ਦਿਓ।
ਮੇਰਾ ਨਾਮ ਕੁਲਵਿੰਦਰ ਹੈ ਜੀ, ਮੈਂ ਇਹਨਾਂ ਦੀ ਵਿਚੋਲਣ ਹੈ ਜੀ। ਅਸੀਂ ਨੇ ਜੀ ਕੋਈ ਦਾਜ ਦਹੇਜ ਦੀ ਮੰਗ ਨਹੀਂ ਕਰੀ ਹੈਗੀ। ਜਿਹਨੇ ਧੀ ਦਿੱਤੀ ਉਹਨੇ ਸਾਰਾ ਕੁਝ ਹੀ ਦਿੱਤਾ ਜੀ। ਸਾਡੀ ਕੋਈ ਮੰਗ ਨਹੀਂ ਹੋਈ ਹੈਗੀ ਗੀ ਇਸ ਗੱਲ ਦੀ।
ਤੇ ਨਾ ਹੀ ਮੇਰੇ ਪੇਕਿਆਂ ਨੇ ਕੁਛ ਕਿਹਾ ਸੀਗਾ?
ਨਾ ਜੀ, ਕੁਛ ਨਹੀਂ ਕਿਹਾ ਜੀ ਇਹਨਾਂ ਦੇ ਪੇਕਿਆਂ ਨੇ।
ਅੱਛਾ, ਵੀ ਇਹ ਕੁੜੀ
ਅਸੀਂ ਲਿਜਾਣ ਨੂੰ ਕਹਿੰਦੇ ਹਾਂ ਜੀ, ਹੁਣ ਉਹ ਕੁੜੀ ਜਾਣ ਨੂੰ ਕਹਿੰਦੇ ਨਹੀਂ ਹੈਗੇ।
ਅੱਛਾ, ਤੇ ਕੁੜੀ ਵਾਲੇ ਕਹਿੰਦੇ ਅਸੀਂ ਤੋਰਦੇ ਨਹੀਂ?
ਹਾਂਜੀ, ਉਹ ਕਹਿੰਦੇ ਅਸੀਂ ਤੋਰਦੇ ਨਹੀਂ ਹੈਗੇ, ਅਸੀਂ ਲਿਜਾਣ ਨੂੰ ਤਿਆਰ ਹਾਂ।
ਦਰਖਾਸਤ ਇਹਨਾਂ ਵੱਲੋਂ ਆਈ ਸੀ, ਜਗਤਾਰ ਸਿੰਘ ਵੱਲੋਂ, ਜਿਹੜਾ ਲੜਕੀ ਦਾ ਬਾਪ ਹੈ। ਉਹ ਕਹਿ ਰਿਹਾ ਸੀਗਾ ਕਿ ਜਿਹੜਾ ਲੜਕੇ ਦਾ, ਉਹਨਾਂ ਦੀ ਲੜਕੀ ਖਿਆਲਾ ਕਲਾਂ ਵਿਖੇ ਮੰਗੀ ਹੋਈ ਹੈ, 14 ਤਰੀਕ ਨੂੰ ਸ਼ਾਦੀ ਰੱਖੀ ਹੋਈ ਸੀਗੀ, ਪਰ ਲੜਕੇ ਦਾ ਬਾਪ ਦਾਜ ਦਹੇਜ ਦੀ ਮੰਗ ਕਰਦਾ ਹੈ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੋਨਾਂ ਧਿਰਾਂ ਨੂੰ ਇੱਥੇ ਬੁਲਾਇਆ। ਲੜਕੇ ਵਾਲੇ ਕਹਿ ਰਹੇ ਹੈ ਵੀ ਅਸੀਂ ਕੋਈ ਦਾਜ ਦਹੇਜ ਦੀ ਮੰਗ ਨਹੀਂ ਕਰ ਰਹੇ, ਅਸੀਂ ਲੜਕੀ ਨੂੰ ਵਿਆਹ ਕੇ ਲਿਜਾਣ ਲਈ ਹਲੇ ਵੀ ਤਿਆਰ ਹਾਂ। ਪਰ ਲੜਕੀ ਵਾਲੇ ਕਹਿੰਦੇ ਵੀ ਇਹਨਾਂ ਨੇ ਦਾਜ ਦਹੇਜ ਦੀ ਮੰਗ ਕੀਤੀ, ਹੁਣ ਅਸੀਂ ਲੜਕੀ ਤੋਰਨੀ ਨਹੀਂ। ਇਸ ਕਰਕੇ ਹੁਣ ਇਹ ਲੜਕੇ ਵਾਲਿਆਂ ਤੋਂ ਕੁਝ ਮੰਗ ਕਰਦੇ ਆ ਵੀ ਸਾਡਾ ਖਰਚਾ ਖੁਰਚਾ ਜਿਹੜਾ ਹੋ ਗਿਆ ਵੀ ਸਾਨੂੰ ਉਹ ਇਹ ਦੇਣ। ਲੜਕੇ ਵਾਲੇ ਕਹਿ ਰਹੇ ਆ ਕਿ ਅਸੀਂ ਤਾਂ ਕੁਝ ਦੇ ਨਹੀਂ ਸਕਦੇ, ਸਾਡੇ ਖਿਲਾਫ ਜਿਹੜੀ ਕਾਰਵਾਈ ਬਣਦੀ ਆ ਉਹ ਕਰ ਦਿਓ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਿਆਨ ਲਿਖਾਓ, ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਅਸੀਂ ਕਰਨ ਲਈ ਤਿਆਰ ਹਾਂ। ਉਹ ਹਲੇ ਆਪਦੀ ਰਾਏ ਕਰ ਰਹੇ ਆ, ਰਾਏ ਕਰਕੇ ਸਾਨੂੰ ਜਿਹੋ ਜਿਹੀ ਸਟੇਟਮੈਂਟ ਦੇਣਗੇ ਅਸੀਂ ਉਹੋ ਜਿਹੀ ਕਾਰਵਾਈ ਅਮਲ 'ਚ ਲਿਆਵਾਂਗੇ।